ਦੇਖੋ ਸ਼ਿਬੂਆ ਕ੍ਰੋਸਿੰਗ ਦਾ ਦਿਨ ਵੇਲੇ ਦਾ ਮਾਹੌਲ, ਬੱਤੀਆਂ ਲਾਲ ਤੇ ਬੰਦਿਆਂ ਲਈ ਗ੍ਰੀਨ ਸਿਗਨਲ ਪੈ ਗਿਆ ਪੂਰਾ ਗਾਹ।
ਅਸਮਾਨ ਨੂੰ ਛੂੰਹਦੀਆਂ ਇਮਾਰਤਾਂ ਦਾ ਦਿਨ ਵੇਲੇ ਦਾ ਝਾਕਾ ਵੀ ਵੇਖ ਲਓ। ਇੱਥੋਂ ਲੱਗਦਾ ਵੀ ਆਪਾਂ ਜ਼ਮੀਨ ਤੇ ਹੀ ਤੁਰੇ ਫਿਰਦੇ ਆਂ, ਪਰ ਇਹ ਅੱਠਵਾਂ ਫਲੋਰ ਆ।
ਰੁੱਖ ਦੇਖੋ ਅੱਠਵੇਂ ਫਲੋਰ ਦੇ ਉੱਤੇ ਵੀ, ਕੋਈ ਯਕੀਨ ਨਹੀਂ ਮੰਨਦਾ।
ਸਹੀ ਗੱਲ ਆ।
ਵੇਖੋ ਕਾਰ ਪਾਰਕਿੰਗ, ਅੱਠਵੇਂ ਫਲੋਰ ਤੱਕ ਹੀ ਕਾਰ ਪਾਰਕਿੰਗ ਹੈ, ਕਿਤੇ ਟ੍ਰੈਫਿਕ ਜਾਮ ਨਹੀਂ ਹੋਏਗਾ।
ਅੱਛਾ, ਹੂੰ ਇਹਦੇ 'ਚ ਡਾਇਰੈਕਟ ਗੱਡੀ ਆ ਜਾਂਦੀ ਹੈ।
ਗੱਲ ਆਏਗੀ।
ਬੜੀ ਸੋਹਣੀ ਸਿਟਿੰਗ ਹੈ ਇੱਥੇ ਵੀ ਇਹਨਾਂ ਦੀ। ਤੇ ਸੱਤਵੇਂ ਫਲੋਰ ਦਾ ਮਾਹੌਲ ਕੁਝ ਇਸ ਤਰ੍ਹਾਂ ਦਾ ਹੈ। ਕਹਿੰਦੇ ਜੀ ਪਹਿਲਾਂ ਸਮੋਸੇ ਖਾਓ ਤੁਸੀਂ, ਵੀ ਇੰਨੇ ਦਿਨ ਹੋ ਗਏ ਪੰਜਾਬ ਤੋਂ ਆਇਆਂ ਨੂੰ, ਪੰਜਾਬ ਤੁਹਾਨੂੰ ਚੇਤੇ ਕਰਾਈਏ। ਭਾਵੇਂ ਕਰੋੜਾਂ ਰੁਪਈਆ ਬੰਦੇ ਕੋਲ ਹੋਵੇ, ਪਰ ਉਹਨਾਂ ਬੈਕਗ੍ਰਾਉਂਡ ਚੈੱਕ ਕਰਨਾ ਤੇ ਫਿਰ ਇਹਦੇ ਅੰਦਰ ਤੁਸੀਂ ਆਪਣੀ ਦੁਕਾਨ ਜਾਂ ਕੁਝ ਵੀ ਜੋ ਵੀ ਹੈ ਫਿਰ ਆਪਣਾ ਸ਼ੁਰੂ ਕਰ ਸਕਦੇ ਹੋ।
ਟੋਕੀਓ ਦੀ ਸੋਹਣੀ ਸਵੇਰ ਤੇ ਖਿੜੀ ਖਿੜੀ ਧੁੱਪ, ਨਾਲ ਠੰਡੀ ਠੰਡੀ ਹਵਾ ਚੱਲ ਰਹੀ ਆ।
ਬਿਲਕੁਲ ਜੀ। ਤੇ ਪਿਛਲੀ ਰਾਤ ਅਸੀਂ ਟੋਕੀਓ ਸ਼ਹਿਰ ਦੀ ਨਾਈਟ ਲਾਈਫ ਵੇਖੀ, ਇੱਥੋਂ ਦੀਆਂ ਮਸ਼ਹੂਰ ਥਾਵਾਂ ਵੇਖੀਆਂ, ਤੇ ਅੱਜ ਅਸੀਂ ਟੋਕੀਓ ਨੂੰ ਅਲਵਿਦਾ ਕਹਿ ਕੇ ਨਗੋਇਆ ਚੱਲ ਜਾਣਾ।
ਹਾਂਜੀ, ਤੇ ਇਸ ਵੇਲੇ ਅਸੀਂ ਸੰਜੂਕੂ ਦੇ ਵਿੱਚ ਆ, ਸੰਜੂਕੂ ਏਰੀਆ ਆ ਤੇ ਸਾਹਮਣੇ ਹੀ ਰੇਲਵੇ ਸਟੇਸ਼ਨ ਆ।
ਸੰਜੂ, ਬਿਲਕੁਲ ਜੀ।
ਬਸ ਪੈਦਲ ਹੀ ਜਾ ਕੇ ਟ੍ਰੇਨ ਲੈ ਕੇ ਤੇ ਅਗਲੀ ਡੈਸਟੀਨੇਸ਼ਨ ਵੱਲ ਨੂੰ ਵਧਣਾ ਆ।
ਹੂੰ ਸ਼ਿਨ ਅਕੂਬੂ ਸਟੇਸ਼ਨ ਹੈ ਜਿਹੜਾ ਆਪਾਂ ਨੂੰ, ਤੇ ਆਪਾਂ ਬੁਲਟ ਟ੍ਰੇਨ ਦਾ ਅੱਜ ਫੇਰ ਸਫ਼ਰ ਕਰਨਾ ਨਗੋਇਆ ਨੂੰ ਜਾਣ ਵਾਸਤੇ।
ਹਾਂਜੀ, ਸ਼ਿਨਕੁਬੂ ਜੀ।
ਤੇ ਆਜੋ ਚੱਲੀਏ। ਤੇ ਵੈਸੇ ਅਸੀਂ ਬੁਲਟ ਟ੍ਰੇਨ ਪਹਿਲਾਂ ਬੁੱਕ ਕਰ ਲੈਂਦੇ ਹੁੰਦੇ ਆ ਪਿਛਲੇ ਜਿਹੜੇ ਜਿੰਨੇ ਵੀ ਸਫ਼ਰ ਕੀਤੇ ਇੱਥੋਂ ਦੇ, ਪਰ ਅੱਜ ਅਸੀਂ ਕੀਤੀ ਨਹੀਂ ਕਿਉਂਕਿ ਇਹ ਸਾਡਾ ਪੈਂਡਾ ਸਿਰਫ ਦੋ ਸੌ ਢਾਈ ਕਿਲੋਮੀਟਰ, ਦੋ ਸੌ ਢਾਈ ਸੌ ਕਿਲੋਮੀਟਰ ਦਾ, ਤੇ ਇਹਦੇ ਲਈ ਮਿਲ ਹੀ ਜਾਊਗੀ।
ਸਾਨੂੰ ਲੱਗਾ ਇਹ ਤਾਂ ਕੁਛ ਵੀ ਨਹੀਂ ਹੈਗਾ, ਅਸੀਂ ਇੰਨੇ ਨੇ ਵੱਡੇ ਪੈਂਡੇ, ਮਤਲਬ ਬੁਲਟ ਟ੍ਰੇਨ ਝੱਟ ਹੀ ਪਹੁੰਚਾ ਦਿੰਦੀ ਆ, ਵੀ ਇਹ ਤਾਂ ਕੁਛ ਵੀ ਨਹੀਂ ਹੈਗਾ, ਕੋਈ ਨਾ ਜਾ ਕੇ ਆਪਾਂ ਆਪਣੀ ਜਿਹੜੀ ਸੀਟ ਆ ਉਹ ਰਿਜ਼ਰਵ ਕਰ ਲਾਂਗੇ।
ਆਹੋ ਹਾਂ, ਵੀ ਸਟੇਸ਼ਨ ਤੇ ਪਹੁੰਚ ਕੇ ਕਰਨੀ ਆ, ਅਸੀਂ ਪਹਿਲਾਂ ਨਹੀਂ ਕੀਤੀ। ਹੋਪਫੁਲੀ ਮਿਲ ਜੂਗੀ ਕਿਉਂਕਿ ਤਕੜੀ ਸਰਵਿਸ ਆ ਇਹਨਾਂ ਦੀ। ਨਾਲੇ ਤੁਹਾਨੂੰ ਇਹ ਵੀ ਪਤਾ ਲੱਗ ਜੂਗਾ ਸਾਡੇ ਥਰੂ we on sudden ਮਿਲ ਜਾਂਦੀ ਆ ਕਿ ਨਹੀਂ। ਮੈਂ ਸੋਚ ਰਿਹਾ ਸੀ ਵੀ ਰਾਤ ਨੂੰ ਹੀ ਰੌਣਕ ਹੁੰਦੀ, ਦਿਨੇ ਵੀ ਹੁਣ ਪੂਰਾ ਗਾਹ ਪਿਆ ਹੋਇਆ ਰਾਹ ਦੇ ਉੱਤੇ।
ਪੂਰਾ ਇਹ ਸ਼ਹਿਰ ਹੀ ਐਵੇਂ ਦਾ ਨਾ ਫਿਰ, ਵੱਡਾ ਸ਼ਹਿਰ ਹੈ।
ਜੀ ਬਿਲਕੁਲ।
ਇੱਥੋਂ ਵੀ ਜਿਵੇਂ ਕਹਿੰਦੇ ਨਾ ਦਿੱਲੀ ਭਾਂਤ ਭਾਂਤ ਦੇ ਲੋਕ ਆ, ਇੱਥੇ ਵੀ ਉਵੇਂ ਹੀ ਹੈ।
ਆਹੋ, ਵੈਸੇ ਵੀ ਇਹ ਭਾਈ ਦੱਸਦਾ ਸੀ ਰਾਤੀ ਵੀ ਦਿੱਲੀ ਤੇ ਲੁਧਿਆਣਾ, ਪੰਜਾਬ ਵਾਲੇ ਇਹਨੂੰ ਲੁਧਿਆਣਾ ਸਮਝ ਲੈਣ ਤੇ ਵੱਡੇ ਲੈਵਲ ਵਾਲੇ ਫਿਰ ਉਹ ਇਹਨੂੰ ਦਿੱਲੀ ਸਮਝ ਲੈਣ, ਵੀ ਇੱਥੋਂ ਹਰੇਕ ਆਈਟਮ ਮਿਲ ਜੂਗੀ ਇੰਡੀਆ ਵਾਲੀ।
ਉਹ ਦਿੱਲੀ ਸਮਝ ਲੈਣ।
ਤੇ ਬਾਕੀ ਨੇਪਾਲ ਦੇ ਬਹੁਤ ਸਾਰੇ ਬੰਦੇ ਇੱਥੇ ਪਹੁੰਚ ਕੇ ਉਹਨਾਂ ਨੇ ਰੈਸਟੋਰੈਂਟ ਵਗੈਰਾ ਖੋਲ੍ਹੇ ਹੋਏ ਆ।
ਪੰਜਾਬੀਆਂ ਦੇ ਵੀ ਹੈਗੇ ਰੈਸਟੋਰੈਂਟ, ਬਟ ਨੇਪਾਲੀਆਂ ਨੇ ਵੀ ਜ਼ਿਆਦਾ ਖੋਲ੍ਹੇ, ਉਹ ਵੀ ਇੰਡੀਅਨ ਫੂਡ ਹੀ ਖਿਲਾਉਂਦੇ ਆ ਲੋਕਾਂ ਨੂੰ।
ਹਾਂ, ਆਹ ਛੋਟੀਆਂ ਛੋਟੀਆਂ ਦੁਕਾਨਾਂ ਤੇ ਖਾਣ ਪੀਣ ਹੀ ਆ ਇਸ ਰੋਡ ਦੇ ਉੱਤੇ। ਇੱਥੇ ਇੱਕ ਬੀਬੀਆਂ ਦੇ ਸਮਾਨ ਵਾਲੀ ਦੁਕਾਨ ਆ, ਤੇ ਮੈਂ ਬਾਹਰ ਰੁਕ ਗਿਆ ਸਮਾਨ ਰੱਖ ਕੇ, ਤੇ ਮੈਡਮ ਜੀ ਅੰਦਰ ਗਏ ਆ। ਦੇਖੋ ਬੀਬੀਆਂ ਐਦਾਂ ਸ਼ਾਪਿੰਗ ਨੂੰ ਲੱਗ ਜਾਂਦੀਆਂ ਫਿਰ, ਹਨਾ। ਕਿਵੇਂ ਬਣੀ ਕੋਈ ਗੱਲ?
ਓ ਏਅਰਿੰਗ ਪਸੰਦ ਕੀਤੇ ਹੈਂ, ਵਧੀਆ। ਮੈਂ ਕਿਹਾ ਬੀਬੀਆਂ ਵਾਲਾ ਮਹਿਕਮਾ, ਮੈਂ ਇਹਦੇ ਵਿੱਚ ਕੀ ਜਾਣਾ, ਸਾਰੀ ਦੁਕਾਨ ਬੀਬੀਆਂ ਵਾਲੇ ਦੇ ਸਮਾਨ ਵਾਲੀ ਆ। ਨਹੀਂ ਤੇ ਇੱਥੇ ਕੀ ਹੁੰਦਾ ਵੀ ਛੋਟਾ ਜਿਹਾ ਸੈਕਸ਼ਨ ਕਈ ਥਾਵਾਂ ਤੇ ਹੁੰਦਾ ਬੀਬੀਆਂ ਵਾਲਾ, ਪਰ ਇਹ ਟੋਟਲੀ ਪੂਰੀ ਉਦਾਂ ਹੀ ਸੀਗੀ ਜਿੱਦਾਂ ਉਹ ਮਨਿਆਰੀ ਵਾਲਾ ਹੁੰਦਾ, ਕੱਲਾ ਬੀਬੀਆਂ ਵਾਲਾ ਹੀ। ਸ਼ਿਬੂਆ ਕ੍ਰੋਸਿੰਗ ਬਣ ਗਈ ਇੱਥੇ ਹੀ ਭਾਈ, ਰਾਤ ਆਪਾਂ ਜਿਹੜੀ ਵੇਖ ਕੇ ਆਏ ਆ। ਨਹੀਂ ਤੇ ਪਿਛਲੇ ਸ਼ਹਿਰ ਜਿੰਨੇ ਵੀ ਆਪਾਂ ਘੁੰਮੇ ਆ, ਇੰਨਾ ਰਸ਼ ਨਹੀਂ ਹੁੰਦਾ ਸੀ।
ਉੱਥੇ ਤਾਂ ਪੰਜ ਸੱਤ ਦਸ ਹੁੰਦੇ ਸੀ।
ਹਾਂ, ਪੰਜ ਸੱਤ ਦਸ ਬੰਦੇ ਸੀ। ਆ ਫਿਰ ਰਾਜਧਾਨੀ ਆ ਬਾਈ, ਇੱਥੇ ਵਣ ਵਣ ਦੀ ਲੱਕੜੀ ਪਹੁੰਚੀ ਹੋਈ ਆ। ਜੇ ਆਰ ਪਾਸ ਦਾ ਇੰਨਾ ਫਾਇਦਾ ਆ ਵੀ ਆਪਾਂ ਨੂੰ ਵਾਰ-ਵਾਰ ਟਿਕਟ ਲੈਣ ਦੀ ਲੋੜ ਨਹੀਂ, ਵੀ ਉਹਨੂੰ ਹੀ ਹਰ ਥਾਂ ਲਾਈ ਜਾਓ। ਆਹ ਸਾਹਮਣੇ ਜਿਹੜੀ ਸੜਕ ਆ ਇਮਾਰਤਾਂ ਦੇ ਵਿੱਚ, ਆਪਾਂ ਇੱਧਰਲੇ ਪਾਸਿਓਂ ਆਏ ਆ, ਤਾਂ ਆਹ ਪੁਲ ਦੇ ਥੱਲਿਓਂ ਦੀ ਲੰਘ ਕੇ ਤੇ ਫਿਰ ਇੱਥੇ ਪਲੇਟਫਾਰਮ ਤੇ ਖੜ ਗਏ ਆ ਕੇ। ਇਹ ਦਿੱਲੀ ਮੈਟਰੋ ਤੋਂ ਵੀ ਬਹੁਤ ਤਕੜਾ ਕੰਮ ਆ। ਹੈਗੀ ਖੈਰ ਉਹ ਵੀ ਰਾਜਧਾਨੀ ਆ ਤੇ ਉਹ ਇਹ ਵੀ ਰਾਜਧਾਨੀ ਆ, ਪਰ ਇੱਥੇ ਟਰੇਨਾਂ ਦੀਆਂ ਲਾਈਨਾਂ ਹੀ ਬਹੁਤ ਆ ਤੇ ਬਹੁਤ ਸਾਰੀਆਂ ਟਰੇਨਾਂ ਇੱਥੇ ਦੌੜਦੀਆਂ।
ਹਾਂਜੀ,
ਇਹਨੂੰ ਤੁਸੀਂ ਮੈਟਰੋ ਹੀ ਸਮਝੋ ਕਿਉਂਕਿ ਇਹ ਸ਼ਹਿਰ ਦੇ ਅੰਦਰ ਹੀ ਘੁੰਮਦੀਆਂ ਮਤਲਬ, ਪਰ ਇੱਥੇ ਮੈਟਰੋ ਸ਼ਬਦ ਨਹੀਂ ਵਰਤਿਆ ਜਾਂਦਾ, ਇਕੱਲਾ ਟ੍ਰੇਨ ਸ਼ਬਦ ਹੀ ਵਰਤਦੇ ਆ। ਇਹ ਆਪਣੇ ਵਾਲੀ ਵੀ ਆ ਹੀ ਗਈ ਇੱਧਰੋਂ।
ਜੰਕਸ਼ਨ ਰੇਲਾਂ ਦਾ, ਇੱਕ ਆਵੇ ਇੱਕ ਜਾਵੇ।
ਹਾਂ ਬਿਲਕੁਲ ਜੀ।
ਉਹ ਸੈਂਟਰ 'ਚ ਹੈ।
ਅੱਛਾ, ਆਪਣੇ ਵਾਲੀ ਨਹੀਂ ਆ, ਉਹ ਹੋਰ ਲਾਈਨ ਦੀ ਆ।
ਇੱਧਰ ਵੀ ਪਿੱਛੇ ਵੀ ਲੱਗੀ ਹੋਈ ਇੱਕ।
ਹੂੰ,
ਇੱਧਰੋਂ ਵੀ ਆ ਗਈ ਆ, ਦੇਖ ਲਓ ਕਿੰਨੀਆਂ।
ਤੁਰੀਆਂ ਹੀ ਆਉਂਦੀਆਂ।
渋谷に到着です。到着の電車、品川東京方面行きです。ご乗車になりましたら、車内奥の方まで一歩ずつ送り合わせお願いします。また左右見渡して少しでも空いているドアからご乗車お願いします。まもなくドア閉まります。空いているドアを探してご乗車ください。一つのドアに固まります。
ਅਸੀਂ ਸਿਬੂਆ ਸਟੇਸ਼ਨ ਤੇ ਉਤਰੇ ਹਾਂ ਕਿਉਂਕਿ ਰਾਤ ਇੱਧਰ ਆਪਾਂ ਵੇਖ ਕੇ ਗਏ ਸੀਗੇ ਸਿਬੂਆ ਕ੍ਰਾਸਿੰਗ ਤੇ ਨਾਲੇ ਹਾਚੀਕੋ ਡੌਗ, ਤੇ ਸੀਗਾ ਵੀ ਚਲੋ ਦਿਨੇ ਵੀ ਵੇਖਦੇ ਆਂ ਵੀ ਕ੍ਰਾਸਿੰਗ ਕਿੱਡੀ ਕੁ ਵੱਡੀ ਹੁੰਦੀ ਆ, ਕਿੰਨੇ ਕੁ ਲੋਕ ਹੁੰਦੇ ਆ। ਤੇ ਆਦੇ ਹੋਰ ਹੀ ਮੋਰੇ ਕ੍ਰਾਸਿੰਗ ਚੰਗਾ ਰਸ਼ ਆ। ਕਰ ਲੋ।
ਮੈਂ ਕਿਹਾ ਹੁਣ ਜ਼ਿਆਦਾ ਨੇ ਨਾ।
ਹਾਂ, ਹੁਣ ਜ਼ਿਆਦਾ। ਚਲੋ ਚਲੋ, ਆਹ ਖਿੜੀ ਧੁੱਪ ਦੇ ਵਿੱਚ ਆਪਾਂ ਕਰ ਰਹੇ ਆ ਕ੍ਰਾਸਿੰਗ। ਆਦੇ ਆ ਨਾਲ ਟਰਾਈਪੋਡ ਹੀ ਚੱਕੀ ਫਿਰਦਾ ਪੂਰਾ। ਕਿਆ ਬਾਤ ਆ। ਦਿਨੇ ਦਿਨ ਦਾ ਮਾਹੌਲ ਵੀ ਬਹੁਤ ਸੋਹਣਾ ਬਈ। ਇੱਥੇ ਮਾਹੌਲ ਬਣ ਰਿਹਾ ਪੂਰਾ। ਬੰਦੇ ਨੇ ਆਪਦਾ ਮੂੰਹ ਨਹੀਂ ਵਿਖਾਇਆ,
ਦੇਖੋ ਸ਼ਿਬੂਆ ਕ੍ਰੋਸਿੰਗ ਦਾ ਦਿਨ ਵੇਲੇ ਦਾ ਮਾਹੌਲ, ਬੱਤੀਆਂ ਲਾਲ ਤੇ ਬੰਦਿਆਂ ਲਈ ਗ੍ਰੀਨ ਸਿਗਨਲ ਪੈ ਗਿਆ ਪੂਰਾ ਗਾਹ।
ਸਾਰਾ ਟ੍ਰੈਫਿਕ ਰੁਕ ਜਾਂਦਾ ਤੇ ਫਿਰ ਬਸ ਬੰਦੇ ਹੀ ਕ੍ਰਾਸ ਕਰਦੇ ਆ। ਤਕਰੀਬਨ ਤਿੰਨ ਹਜ਼ਾਰ ਬੰਦਾ ਇੱਕ ਵਾਰ ਦੇ ਵਿੱਚ ਇੱਥੋਂ ਕ੍ਰਾਸ ਕਰ ਜਾਂਦਾ, ਇਹ ਰਿਕਾਰਡ ਆ। ਤੇ ਨਾਲ ਹੀ ਅਸਮਾਨ ਨੂੰ ਛੂੰਹਦੀਆਂ ਇਮਾਰਤਾਂ ਦਾ ਦਿਨ ਵੇਲੇ ਦਾ ਝਾਕਾ ਵੀ ਵੇਖ ਲਓ। ਗੱਡੀਆਂ ਦੀਆਂ ਬ੍ਰੇਕਾਂ ਵੱਜ ਗਈਆਂ ਤੇ ਫਿਰ ਬੰਦਿਆਂ ਲਈ ਹੋ ਗਿਆ ਗ੍ਰੀਨ ਮਾਹੌਲ। ਦੇਖੋ ਕਿੰਨਾ ਮਹਿਣ ਆ।
ਉਧਰ ਵੀ
ਓਹੋ ਹੋ। ਸੋ ਬਸ ਇੱਥੇ ਲੋਕ ਕ੍ਰਾਸਿੰਗ ਲਈ ਹੀ ਆਉਂਦੇ ਇੰਜ, ਇਹ ਫੀਲਿੰਗ ਹੀ ਆ ਬਸ।
ਸਾਰੇ ਲੱਗੇ ਵੀਡੀਓ ਬਣਾਉਣ।
ਇਹਨੂੰ ਤੁਸੀਂ ਇੱਥੇ ਆ ਕੇ ਹੀ ਮਹਿਸੂਸ ਕਰ ਸਕਦੇ ਹੋ। ਹਾਚੀਕੋ ਨੂੰ ਵੀ ਮਿਲ ਲਈਏ।
ਹਾਚੀਕੋ ਵੀ ਵੇਖ ਲਈਏ।
ਇਹ ਰਾਤ ਵੀ ਆਪਾਂ ਹੋ ਕੇ ਗਏ ਸਾਂ, ਪਰ ਦਿਨੇ ਵੀ ਅਸੀਂ ਕਿਹਾ ਉਹਦਾ ਵਿਜ਼ੂਅਲ ਵੇਖ ਲਈਏ ਵੀ ਦਿਨ ਵੇਲੇ ਹਾਚੀਕੋ ਕਿਵੇਂ ਦਾ ਲੱਗਦਾ। ਦਿਨ ਵੇਲੇ ਵੀ ਲਾਈਨ ਤਕੜੀ ਲੱਗੀ ਪਈ ਆ ਫੋਟੋਆਂ ਖਿਚਾਉਣ ਵਾਲਿਆਂ ਦੀ।
ਵਫਾਦਾਰ ਕੁੱਤਾ ਸੀ ਤੇ ਆਪਦੇ ਨੂੰ ਆਪਦੇ ਮਾਲਕ ਨੂੰ ਦਸ ਸਾਲ ਇੱਥੇ ਉਡੀਕਦਾ ਰਿਹਾ।
ਹਾਂਜੀ, ਇਸੇ ਲਈ ਅੱਜ ਹਾਂਜੀ ਇਸੇ ਲਈ ਅੱਜ ਪੂਰੀ ਦੁਨੀਆ ਉਹਦੇ ਨਾਲ ਫੋਟੋ ਖਿਚਾਉਣ ਆਉਂਦੀ, ਉਹਦੇ ਸਟੈਚੂ ਨਾਲ।
ਬਾਕੀ ਕਹਾਣੀ ਆਪਾਂ ਕੱਲ ਦੱਸੀ ਪਈ ਹੈ ਜੀ। ਚਲੋ ਫਿਰ ਚੱਲੀਏ ਜੀ ਆਪਾਂ ਗਾਂਹ ਨੂੰ।
ਹਾਂਜੀ ਹਾਂਜੀ, ਆ ਜਾਓ। ਰਾਤ ਜਿਹੜੇ ਭਾਜੀ ਮਿਲੇ ਸੀਗੇ ਹੈਪੀ, ਅੱਜ ਅਸੀਂ ਹੁਣ ਉਹਨਾਂ ਕੋਲ ਹੀ ਚੱਲੇ ਆ, ਕਿਉਂਕਿ ਉਹਨਾਂ ਨੇ ਕਿਹਾ ਸੀ ਸਾਡੇ ਕੋਲ ਆ ਜਿਓ, ਤੇ ਉਹਨਾਂ ਨੂੰ ਮਿਲ ਕੇ ਫਿਰ ਅਸੀਂ ਬੁਲਟ ਟ੍ਰੇਨ ਫੜਨੀ ਆ ਨਗੋਆ ਦੀ।
ਆ ਉਹਨਾਂ ਨੇ ਭਾਜੀ ਹੁਣਾਂ ਦਾ ਫੋਨ ਆਇਆ ਵੀ ਡੈਨ ਐਂਡ ਟੋਸ਼ੀ ਲਾਈਨ ਤੇ ਆ ਜਿਓ। ਉਹ ਲਾਈਨ ਫਿਰ ਇੱਧਰ ਆ, ਜੇ ਆਰ ਨਾਲੋਂ ਵੱਖਰੀ ਲਾਈਨ ਆ। ਪਹਿਲਾਂ ਆਪਾਂ ਜੇ ਆਰ ਵਾਲੀ ਲਾਈਨ ਤੇ ਸੀਗੇ। ਉਧਰ ਪਰਲੇ ਪਾਸੇ ਵਾਲਾ ਸਟੇਸ਼ਨ ਰੈਨੋਵੇਟ ਹੋ ਰਿਹਾ, ਪਰ ਆਹ ਬਾਹਲਾ ਹੀ ਸੋਹਣਾ ਬਣਿਆ ਹੋਇਆ। ਮਤਲਬ ਏਅਰਪੋਰਟਾਂ ਨੂੰ ਵੀ ਮਾਤ ਪਾਉਂਦੇ ਆ ਇਹਨਾਂ ਦੇ ਸਟੇਸ਼ਨ ਤਾਂ। ਆਹ ਐਲੀਵੇਟਰ ਤੋਂ ਉੱਤਰ ਚੱਲੀਏ ਇੱਧਰ ਨੂੰ।
ਹਾਂਜੀ
ਇੱਧਰੋਂ ਮੈਂ ਟਿਕਟ ਲੈ ਕੇ ਆਇਆ ਇਸ ਲਾਈਨ ਦੀ, ਕਿਉਂਕਿ ਇਹ ਜਿਹੜੀ ਲਾਈਨ ਆ ਇਹ ਵੱਖਰੀ ਆ, ਇਹ ਜੇ ਆਰ ਪਾਸ ਦੇ ਵਿੱਚ ਨਹੀਂ ਆਉਂਦੀ, ਤੇ ਤਾਂ ਕਰਕੇ ਫਿਰ ਇਹਦੀਆਂ ਟਿਕਟਾਂ ਆਪਾਂ ਨੂੰ ਲੈਣੀਆਂ ਪਈਆਂ। ਹੁਣ ਇੱਦਾਂ ਜਦੋਂ ਟ੍ਰੇਨਾਂ ਚੜ੍ਹਨੀਆਂ ਹੁੰਦੀਆਂ ਨਾ ਆਹ ਵਾਲੀਆਂ, ਤੇ ਫਿਰ ਉਦੋਂ ਫਿਰ ਸਟਰੋਲਰ ਕੰਮ ਨਹੀਂ ਆਉਂਦਾ। ਸੋ ਤੁਸੀਂ ਸਲਾਹ ਦਿੰਦੇ ਹੋ, ਬਹੁਤ ਬਹੁਤ ਸ਼ੁਕਰੀਆ। ਤੇ ਪਰ ਉਦੋਂ ਫਿਰ ਬੇਬੀ ਕੈਰੀਅਰ ਦੇ ਵਿੱਚ ਬੱਚਾ ਚੱਕਿਆ ਜਾਂ ਗੋਦੀ ਚੱਕਿਆ ਹੀ ਸੈੱਟ ਰਹਿੰਦਾ। <laughs> ਮੈਂ ਕਿਹਾ ਵੀ ਇੱਦਾਂ ਇੱਥੇ ਸੈੱਟ ਨਹੀਂ ਆਉਣਾ ਨਾ ਸਟਰੋਲਰ,
ਹਾਂਜੀ, ਉਹ ਦੇਖੋ, ਉਹ ਚੱਕ ਕੇ ਲਿਜਾ ਰਿਹਾ ਸਟੋਲਰ।
ਇਹ ਔਖਾ ਹੋ ਜਾਂਦਾ। ਚਲੋ ਜੀ ਇੱਧਰ ਦੀ ਉਤਰੀਏ।
ਸਮਾਨ ਨਾ ਹੋਵੇ ਤਾਂ ਫੇਰ ਸਹੀ ਆ।
ਆਹ ਇੱਧਰ ਚੱਲ ਰਿਹਾ ਇਹ, ਅੱਛਾ ਆਉਣ ਵਾਲਾ ਹੈ।
ਇਹ ਆਉਣ ਵਾਲਾ ਮੈਨੂੰ ਲੱਗਦਾ।
ਹੁਣ ਦੇਖੋ ਇੱਥੇ ਇਹ ਫੈਸਿਲਿਟੀ ਹੈ ਨਹੀਂ ਕੁਝ ਸਟੇਸ਼ਨਾਂ ਤੇ, ਇੱਥੋਂ ਚੱਕ ਕੇ ਲਿਜਾਣਾ ਪੈਣਾ। ਪਹੁੰਚਦੇ ਹੀ ਟ੍ਰੇਨ ਆ ਗਈ ਹੇਠਾਂ, ਤੇ ਆਹ ਵਾਲੀ ਟ੍ਰੇਨ ਆ। ਸਟੇਸ਼ਨ ਆਪਣਾ ਫਟਾਕੋ Tamagawa, ਜਿਹਦੇ ਤੇ ਉਤਰਨਾ। ਇੱਥੇ ਆਪਾਂ ਉਤਰਨਾ। ਇੱਧਰ ਖੁੱਲਾ ਥਾਂ ਸੀਗਾ, ਫਟਾਕੋ Tamagawa. ਇਹ ਸਟੇਸ਼ਨ ਆ ਜਿਹੜਾ ਬਾਹਰ ਸੀਗਾ, ਨਹੀਂ ਤੇ ਇਹਦਾ ਮੇਨ ਸਟੇਸ਼ਨ ਵੀ ਉੱਥੋਂ ਹੇਠਾਂ ਹੀ ਸੀ ਤੇ ਆਈ ਵੀ ਟਨਲ ਦੇ ਵਿੱਚੋਂ ਹੀ ਆ, ਤੇ ਇੱਥੇ ਹੁਣ ਆ ਕੇ ਉੱਪਰ ਗਰਾਊਂਡ ਤੇ ਆਈ ਹੈ।
ਟ੍ਰੇਨ ਤੁਰਦੀ ਗੋਲੀ ਬਣ ਜਾਂਦੀ ਨਾਲ ਹੀ। ਤੇ ਇਹ ਸਟੇਸ਼ਨ ਦਾ ਮਾਹੌਲ ਸੋਹਣਾ ਬਈ।
ਕਿੰਨੀ ਸੋਹਣੀ ਜਗ੍ਹਾ ਤੇ ਹੈ।
ਮੈਂ ਕਹਿਣ ਡਿਆ ਵੀ ਜਿਹੜਾ ਪਿਛਲਾ ਸਟੇਸ਼ਨ ਸੀਗਾ ਉਹ ਬੇਸਮੈਂਟ 'ਚ ਸੀਗਾ ਤੇ ਸਾਰੀ ਆਏ ਵੀ ਟਨਲ ਦੇ ਵਿੱਚੋਂ ਹੀ ਆ ਨਾ, ਤੇ ਆਹਾ ਜਿਹੜਾ ਉੱਪਰ ਆਇਆ।
ਹਾਂਜੀ ਜੀ।
ਆ ਜਾਓ ਚੱਲੀਏ, ਐਗਜ਼ਿਟ ਮਾਰਦੇ ਆ। ਤੇ ਉਹ ਹਾਂ ਉਹ ਤਕੜੀਆਂ।
ਇੱਧਰ ਇਮਾਰਤਾਂ ਵੀ ਦੇਖੋ।
ਉਧਰ ਵੇਖੋ ਕਿੰਨਾ ਰਸ਼ ਪਿਆ ਪਰਲੀ ਲਾਈਨ ਤੇ, ਬਹੁਤ ਲੋਕ ਸਫ਼ਰ ਕਰਦੇ ਆ ਇੱਥੋਂ ਦੀਆਂ ਜਿਹੜੀਆਂ ਸਿਟੀ ਦੇ ਅੰਦਰ ਵੀ ਚੱਲਦੀਆਂ, ਕਿਉਂਕਿ ਟੋਕੀਓ ਸ਼ਹਿਰ ਛੋਟਾ ਨਹੀਂ ਆ। ਬਾਕੀ ਇਹੀ ਟ੍ਰੇਨਾਂ ਫਿਰ ਗਾਂਹ ਹੋਰ ਵੱਡੀਆਂ ਲਾਈਨਾਂ ਤੇ ਲਿੰਕ ਹੋ ਜਾਂਦੀਆਂ ਜਾ ਕੇ, ਲੋਕ ਫਿਰ ਹੋਰ ਬਾਹਰਾਂ ਨੂੰ ਬਾਹਰ ਨੂੰ ਤੁਰੇ ਜਾਂਦੇ ਸ਼ਹਿਰ ਤੋਂ, ਕਿਤੇ ਦੂਰ ਜਾਣਾ, ਬੁਲਟ ਟ੍ਰੇਨਾਂ ਤੇ ਜਾਣਾ, ਉਧਰ ਵਾਲੇ ਸਟੇਸ਼ਨਾਂ ਨੂੰ ਵੀ ਇਹ ਲਿੰਕ ਹੋ ਜਾਂਦੀਆਂ ਸਾਰੀਆਂ ਲਾਈਨਾਂ। ਸਟੇਸ਼ਨ ਦਾ ਫਲੋਰ ਵੇਖੋ ਕਿੰਨਾ ਚਮਕ ਰਿਹਾ। ਇਹ ਕੋਈ ਟਾਈਲਾਂ ਨਹੀਂ ਆ, ਨਾ ਮੈਟ ਵਿਛਿਆ, ਸਗੋਂ ਇਹ ਕੋਈ ਕੈਮੀਕਲ ਹੀ ਐਵੇਂ ਦਾ ਪਾਇਆ ਵੀ ਜਿਹੜਾ ਇੰਨਾ ਸ਼ਾਈਨ ਕਰਦਾ। ਇਸ ਹਿਸਾਬ ਨਾਲ ਇਹ ਕਾਫੀ ਉੱਪਰ ਸੀ। ਟ੍ਰੇਨ ਚੱਲੀ ਬਹੁਤ ਡੂੰਘੇ ਥਾਂ ਤੋਂ ਸੀਗੀ ਤੇ ਪਹੁੰਚੀ ਬਾਹਲੇ ਉੱਪਰਲੇ ਫਲੋਰ ਤੇ ਆ। ਆਹ ਸਟੇਸ਼ਨ ਦੇ ਆਊਟ ਗੇਟ ਦੇ ਉੱਤੇ ਬਿਲਡਿੰਗਸ ਜਿਹੜੀਆਂ ਨੇ, ਮਤਲਬ ਸਾਰਾ ਇੱਕੋ ਹੀ ਆ ਵੈਸੇ। ਡੌਗਵੁੱਡ ਪਲਾਜ਼ਾ ਦੇ ਅੰਦਰ ਜਾ ਕੇ ਇੱਥੋਂ ਲਿਫਟ ਚੜ੍ਹਨੀ ਆਪਾਂ। ਭਾਜੀ ਕਹਿੰਦਾ ਲਿਫਟ ਚੜ੍ਹ ਕੇ ਸੱਤਵੇਂ ਫਲੋਰ ਤੇ ਆ ਜਾਇਓ।
ਫਿਰ ਇੱਥੋਂ ਇੱਥੇ ਲਿਫਟ ਨਹੀਂ ਦਿਖਦੀ ਵੀ, ਇੱਥੋਂ ਚੜ ਜਾਂਦੇ, ਫਿਰ ਅੱਗੇ ਲੈ ਲੈਂਦੇ ਲਿਫਟ।
ਸਹੀ ਹੈ। ਥੱਲੇ ਉਹ ਮੈਨੂੰ ਲੱਗਦਾ ਸਟਾਰਬਕ ਵਾਲੇ ਪਾਸੇ ਸੀ ਖੱਬੇ ਹੱਥ, ਧਿਆਨ ਨਹੀਂ ਕੀਤਾ। ਚਲੋ ਮੂਹਰੇ ਉਹ ਚੱਲਣ ਹੀ ਡਈਆਂ ਸੀ ਪੌੜੀਆਂ
ਹਾਂਜੀ, ਤਾਂ ਕਰਕੇ ਉਹ ਚੜ ਗਏ ਸੀਗੇ, ਚੱਲ ਉੱਪਰ ਜਾ ਕੇ ਵੇਖ ਲੈਂਦੇ ਆ।
ਦੂਜੇ ਫਲੋਰ ਤੋਂ। ਪਹਿਲਾਂ ਕਿਹੜੀ ਆਊਗੀ
ਕੱਟੀ
ਕਿ ਪਹਿਲਾਂ ਹੇਠਾਂ ਜਾਊਗੀ ਇਹ? ਹੱਲੇ ਖੁੱਲੋ ਸਿਮ ਸਿਮ ਜੀ। ਉਹ ਸਭ ਤੋਂ ਪਰਲੀ ਬੀ ਵਨ ਤੇ ਗਈ ਹੈ, ਉਹ ਆ ਜਾਊਗੀ ਮੈਨੂੰ ਲੱਗਦਾ। ਹਾਂ ਇਹ ਰੁਕ ਰਹੀ ਹੈ। ਚਲੋ ਜੀ ਆ ਜਾਓ ਜੀ, ਸਿੱਧਾ ਫੂਡ ਕੋਰਟ ਹੀ ਖੁੱਲ੍ਹਾ ਇੱਥੇ।
ਉਧਰ ਭਾਜੀ।
ਇੰਡੀਅਨ ਰੈਸਟੋਰੈਂਟ ਮੋਤੀ, ਕਿਉਂਕਿ ਇਹਨਾਂ ਦੀ ਮੋਤੀ ਦੀ ਚੇਨ ਆ ਸਾਰੀ। ਸਤਿ ਸ੍ਰੀ ਅਕਾਲ ਭਾਜੀ, ਹੋਰ ਕਿਵੇਂ ਹੋ? ਠੀਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਇੱਥੇ ਕਰ
ਹਾਂਜੀ ਹਾਂਜੀ ਬਸ।
Thank you thank you ਜੀ ਜੀ ਜੀ।
ਉੱਥੇ
ਓਏ ਕਾਕੂ, ਤੁਸੀਂ ਕੀ ਕਰਨਾ ਇਹਦੇ ਨਾਲ? ਮੋਤੀ ਵਾਲਿਆਂ ਨੇ ਥਾਂ ਥਾਂ ਬ੍ਰਾਂਡਿੰਗ ਕੀਤੀ ਆ ਆਪਦੀ, ਵੱਡਾ ਬ੍ਰਾਂਡ ਆ ਇੱਥੋਂ ਦਾ। ਲੈ ਲੈ, ਇਹ ਕੀ ਹੋ ਗਿਆ? ਬੜੀ ਸੋਹਣੀ ਸਿਟਿੰਗ ਆ ਇੱਥੇ ਵੀ ਇਹਨਾਂ ਦੀ। ਤੇ ਸੱਤਵੇਂ ਫਲੋਰ ਦਾ ਮਾਹੌਲ ਕੁਝ ਇਸ ਤਰ੍ਹਾਂ ਦਾ ਹੈ। ਤੇ
ਸਮੋਸੇ ਆ ਗਏ ਆ।
ਕਹਿੰਦੇ ਜੀ ਪਹਿਲਾਂ ਸਮੋਸੇ ਖਾਓ ਤੁਸੀਂ, ਵੀ ਇੰਨੇ ਦਿਨ ਹੋ ਗਏ ਪੰਜਾਬ ਤੋਂ ਆਇਆਂ ਨੂੰ, ਪੰਜਾਬ ਤੁਹਾਨੂੰ ਚੇਤੇ ਕਰਾਈਏ, ਹੈ ਨਾ ਜੀ?
ਹਾਂਜੀ, ਕਹਿੰਦੇ ਚਟਣੀ ਇੰਨੀ ਵਧੀਆ ਆ ਨਾ, ਲੱਗਣੀ ਸਾਨੂੰ ਕਿ ਉੱਥੇ ਵੀ ਨਹੀਂ ਮਿਲਣੀ।
ਹੂੰ, ਅੱਛਾ, ਸਹੀ ਹੈ। ਜਿੰਨਾ ਚਿਰ ਅਸੀਂ ਬਾਹਰ ਦੇ ਝਾਕੇ ਵੇਖੇ ਤੇ ਸਮੋਸੇ ਖਾਧੇ, ਓਨੇ ਚਿਰ ਦੇ ਵਿੱਚ ਲੱਛਾ ਪਰੌਂਠਾ ਤੇ ਭੜਥਾ ਤੇ ਆਹ ਕੀ ਸੀ ਮੈਂ ਭੁੱਲ ਗਿਆ, ਮਲਾਈ ਕੋਫਤਾ, ਲੈ ਮੂੰਹ ਨਾਮ ਹੀ ਨਹੀਂ ਸੀ ਆਉਣ ਡਿਆ ਚੇਤੇ।
ਭੜਥਾ, ਮਲਾਈ ਕੋਫਤਾ।
ਇਹ ਚੀਜ਼ਾਂ ਪਹੁੰਚ ਗਈਆਂ, ਛਕਦੇ ਹਾਂ। ਤੁਸੀਂ ਅੱਜ ਮੈਂਗੋ ਲੱਸੀ ਮੰਗਾਈ ਹੈ?
ਹਾਂਜੀ,
Good,
bye.
bye. Okay brother, thank you, Sat Sri ਅਕਾਲ। ਭਾਜੀ ਨੂੰ ਹੁਣ ਹੋਈ ਬ੍ਰੇਕ, ਕਹਿੰਦੇ ਵੀ ਤੁਹਾਨੂੰ ਨਾ ਇੱਥੋਂ ਹਲੇ ਘੁਮਾਉਣਾ ਆ ਥੋੜਾ ਵੀ ਆਲੇ ਦੁਆਲੇ ਹੈਗਾ, ਟ੍ਰੇਨਾਂ ਕੋਈ ਨਾ ਮਿੰਟ ਮਿੰਟ ਤੇ ਮਿਲਦੀਆਂ, ਜਿਹ 'ਚ ਮਰਜ਼ੀ ਚੱਲ ਜਿਓ। ਉਹ ਇੰਡੀਅਨ ਰੈਸਟੋਰੈਂਟ ਸੀਗਾ, ਇੱਧਰ ਨਾਲ ਹੀ ਚਾਈਨੀਜ਼ ਆ, ਆ ਇੱਧਰ ਕੋਰੀਅਨ ਆ। ਪਰ ਜਿਹੜਾ ਇੰਡੀਅਨ ਆ ਨਾ ਉੱਨੀ ਸੌ ਅਠਾਸੀ ਤੋਂ ਇੱਥੇ ਖੁੱਲਿਆ ਪਿਆ ਤੇ ਪੰਜਾਬੀ ਬੰਦਿਆਂ ਦਾ, ਤੇ ਉਹ ਵੀ ਸਰਦਾਰ ਸਾਹਿਬ ਦਾ। ਕਮਾਲ ਆ ਨਾ, ਹੁੰਦੇ ਤੇ ਇੱਥੇ ਮਨਾਉਂਦੇ, ਪਰ ਅੱਜ ਕੱਲ੍ਹ ਉਹ ਕੈਨੇਡਾ ਨੇ। ਅਗਲੀ ਵਾਰ ਕਦੀ ਸਬੱਬ ਬਣਿਆ ਉਹ ਟੱਕਰੇ ਤਾਂ ਫਿਰ ਉਹਨਾਂ ਨਾਲ ਮੁਲਾਕਾਤ ਕਰਾਂਗੇ, ਹਨਾ।
ਹਾਂਜੀ, ਉਹਨਾਂ ਨਾਲ ਕਰਾਂਗੇ ਮੁਲਾਕਾਤ।
ਭਾਜੀ ਦਾ ਬ੍ਰੇਕ ਟਾਈਮ ਆ, ਕਹਿੰਦੇ ਵੀ ਤੁਹਾਨੂੰ ਸਾਹਮਣੇ ਬਹੁਤ ਸੋਹਣਾ ਮਾਲ ਆ, ਉਹ ਘੁਮਾਉਂਦੇ ਆ, ਵੀ ਉੱਥੇ ਤਾਂ ਦੁਨੀਆ ਦੇ ਨੈਕਸਟ ਲੈਵਲ ਬ੍ਰਾਂਡ ਨੇ, ਵੀ ਜਿਨ੍ਹਾਂ ਦੀ ਆਪਾਂ ਸਿਰਫ ਵਿੰਡੋ ਸ਼ਾਪਿੰਗ ਕਰ ਸਕਦੇ ਆ, ਵੀ ਐਡਾ ਤਗੜਾ ਉਹਨਾਂ ਦਾ ਉਹ ਆ। ਖੈਰ ਕੋਈ ਨਾ, ਮਿਹਨਤਾਂ ਜਾਰੀ ਨੇ, ਰੱਬ ਉਹਨਾਂ ਜੋਗੇ ਵੀ ਕਰੂਗਾ। ਵੇਖਦੇ ਆ ਕੀ ਚੀਜ਼ ਆ। ਆ ਇਧਰੋਂ ਉਤਰਨਾ ਕਿ ਅੱਗੇ ਉਤਰਨਾ? ਸਿੱਧੇ। ਉਹ ਸਾਹਮਣੇ ਮਾਲ ਆ ਜਿੱਥੇ ਜਾਣਾ, ਤੇ ਆਹ ਜਿਹੜੀ ਬਿਲਡਿੰਗ ਆ ਅੱਠ ਫਲੋਰ ਆ, ਜਿਹਦੇ ਵਿੱਚੋਂ ਆਪਾਂ ਨਿਕਲੇ ਆ, ਜਿਹਦੇ 'ਚ ਇਹਨਾਂ ਦਾ ਰੈਸਟੋਰੈਂਟ ਆ।
ਹਾਂਜੀ।
ਤੇ ਇਹਦੇ 'ਚ ਵੀ ਕਹਿੰਦੇ ਵੀ ਆਪਦਾ ਹੋਟਲ ਰੱਖਣਾ, ਰੈਸਟੋਰੈਂਟ ਰੱਖਣਾ, ਮਤਲਬ ਉਹਦੇ ਲਈ ਸਪੇਸ ਲੈਣੀ ਕੋਈ ਸੌਖੀ ਗੱਲ ਨਹੀਂ ਆ। ਸੇਮ ਉਵੇਂ ਜਿੱਦਾਂ ਰੋਲਸ ਰੋਇਸ ਦੀ ਗੱਡੀ ਲੈਣੀ ਆ ਤਾਂ ਉਹ ਬੰਦੇ ਦਾ ਪੂਰਾ ਚੈੱਕ ਕਰਦੇ ਆ ਬਿਊਰਾ ਵੀ ਇਹਨੂੰ ਕੱਲ੍ਹ ਨੂੰ ਮੇਨਟੇਨ ਵੀ ਰੱਖ ਲੂਗਾ। ਉਸੇ ਤਰ੍ਹਾਂ ਵੀ ਭਾਵੇਂ ਕਰੋੜਾਂ ਰੁਪਈਆ ਬੰਦੇ ਕੋਲ ਹੋਵੇ, ਪਰ ਉਹਨਾਂ ਬੈਕਗਰਾਉਂਡ ਚੈੱਕ ਕਰਨਾ ਤੇ ਫਿਰ ਇਹਦੇ ਅੰਦਰ ਤੁਸੀਂ ਆਪਣੀ ਦੁਕਾਨ ਜਾਂ ਕੁਝ ਵੀ ਜੋ ਵੀ ਹੈ ਫਿਰ ਆਪਣਾ ਸ਼ੁਰੂ ਕਰ ਸਕਦੇ ਹੋ।
Takashimaya ਦਾ ਬੋਰਡ ਦਿਖਾ, ਲੋਕੀ ਸਰਚ ਕਰਨ।
ਇਹ Takashimaya mall ਆ, Takashimaya, Tamagawa Takashimaya. ਕਿੱਧਰ ਦੀ ਚੱਲੀਏ ਜੀ? ਉਹ ਸਾਹਮਣਲੀ ਬਿਲਡਿੰਗ ਦੇ ਵਿੱਚ ਆਹ ਵਾਲੀਆਂ ਬਾਰੀਆਂ ਦੇ ਵਿੱਚੋਂ ਉਹ ਪਹਿਲੇ ਵਿਊ ਲਏ ਸੀ, ਜਿੱਥੇ ਆ ਲਾਈਟਾਂ ਜਿਹੀਆਂ ਜਗਦੀਆਂ। ਇੱਥੇ ਆ ਰੈਸਟੋਰੈਂਟ। ਕਮਾਲ ਦੀ ਬਿਲਡਿੰਗ ਆ ਇਹ ਵੀ।
ਤੇ ਜਿਹੜੀ ਉੱਚੀ ਬਿਲਡਿੰਗ ਸੀ ਉਹਦੇ ਅੰਦਰ, ਉਹਦੇ ਇਹਦੇ ਅੰਦਰ ਖਾਣ ਦਾ ਸਮਾਨ ਹੈ। ਸਾਰੀ ਦਸਵੇਂ ਫਲੋਰ ਤੱਕ ਖਾਣ ਦਾ ਸਮਾਨ ਹੈ।
ਅੱਛਾ, ਦਸਵੇਂ ਫਲੋਰ ਤੱਕ ਖਾਣ ਹੀ ਖਾਣ ਨੂੰ ਆ ਇਹਦੇ 'ਚ।
ਬੀ ਵਨ ਤੋਂ ਲੈ
ਬੀ ਵਨ ਤੋਂ, ਠੀਕ ਆ,
ਬੇਸ ਬੇਸਮੈਂਟ ਤੋਂ ਲੈ ਕੇ
ਸਹੀ ਹੈ ਜੀ। ਮਤਲਬ ਇੰਨੇ ਇਹਦੇ ਵਿੱਚ ਫੂਡ ਕੋਰਟ ਹੈਗੇ ਨੇ ਤੇ ਵੱਖ-ਵੱਖ ਬ੍ਰਾਂਡਸ ਨੇ। ਆ ਜਾਓ ਜੀ, ਐਂਟਰ ਹੋਈਏ। ਯੂਨੀਕਲੋ ਸਾਹਮਣੇ ਹੀ ਆਉਂਦੇ ਆ ਪਹਿਲੇ ਫਲੋਰ ਤੇ। ਇਹ ਵਾਲਾ ਬ੍ਰਾਂਡ ਆ ਤੇ ਸੋਹਣਾ ਬ੍ਰਾਂਡ ਆ, ਇੰਟਰਨੈਸ਼ਨਲ, ਆਪਣੇ ਵੀ ਹੈ। ਬਾਕੀ ਇੱਧਰ ਨੂੰ ਸਾਰਾ ਕੱਪੜਿਆਂ ਵਾਲਾ ਹੀ ਆ ਮਾਹੌਲ। ਆ ਜਾਓ ਜੀ, ਉੱਪਰ ਨੂੰ ਚੱਲਦੇ ਹਾਂ। ਇਹ ਆ ਗਈ ਜੀ ਬੁੱਕ ਸ਼ਾਪ, ਵੈਸੇ ਲਾਇਬ੍ਰੇਰੀ ਵਰਗਾ ਹੀ ਮਾਹੌਲ ਆ। ਤੇ ਭਾਜੀ ਦੱਸ ਰਹੇ ਸੀ ਵੀ ਇੱਥੇ ਦੁਨੀਆ ਭਰ ਦਾ ਲਿਟਰੇਚਰ ਪਿਆ। ਇਹਨਾਂ ਨੇ ਭਾਜੀ ਜੈਪਨੀਜ਼ 'ਚ ਫਿਰ
ਜੈਪਨੀਜ਼ ਚ ਲਿਖਿਆ ਹੋਇਆ, ਮਤਲਬ ਹਾਂ ਕਿਸੇ ਵੀ ਕੰਟਰੀ ਦਾ ਕੋਈ ਵੀ ਇਤਿਹਾਸ ਜਿਹੜਾ ਨਾ ਜਪਾਨੀ ਚ ਲਿਖ ਕੇ ਆਪਣੇ ਬੱਚਿਆਂ ਨੂੰ ਦੱਸਿਆ ਵੀ ਇੱਦਾਂ ਦਾ ਹਿਸਾਬ ਕਿਤਾਬ ਹੈਗਾ।
ਹੂੰ
ਹਰ ਤਰ੍ਹਾਂ ਦੀ ਬੁੱਕ ਹੈਗੀ ਇੱਥੇ ਭਾਈ,
ਕਿਆ ਬਾਤ ਆ। ਇਹਨਾਂ ਨੂੰ ਮੈਂ ਮੈਂ ਨੋਟ ਕੀਤਾ, ਅੱਜ ਅਸੀਂ ਸਟੇਸ਼ਨ ਤੇ ਸੀ ਨਾ, ਉੱਥੇ ਮੁੰਡੇ ਕਿਤਾਬਾਂ ਪੜ੍ਹ ਕੇ ਉੱਥੇ ਟ੍ਰੇਨ ਦੀ ਵੇਟ ਕਰ ਰਹੇ, ਨਾਲ ਪੜ੍ਹ ਵੀ ਰਹੇ ਆ।
ਹਾਂਜੀ ਨਾਲ ਪੜ੍ਹ ਵੀ ਰਹੇ ਨੇ। ਬਾਕੀ ਸਾਰੇ ਆਂਦੇ ਨੇ ਵੀ ਆਪਣੀ ਮਾਤਰ ਭਾਸ਼ਾ ਸਾਂਭੋ, ਮਾਂ ਬੋਲੀ ਸਾਂਭੋ।
ਐਵੇਂ ਦੇ ਸੀ। ਹੂੰ
ਅੱਜ ਜਪਾਨੀਆਂ ਨੇ ਮਾਂ ਬੋਲੀ ਸਾਂਭੀ ਹੈ।
ਸਹੀ ਗੱਲ ਆ। ਬੋਰਡ ਵੇਖੋ ਤੁਸੀਂ, ਲਿਖਿਆ ਪਿਆ, ਮਤਲਬ ਸਾਰਾ ਕੁਝ ਆਪਦੀ ਬੋਲੀ 'ਚ ਲਿਖਿਆ
ਅਸੀਂ ਅਸੀਂ ਇੰਡੀਆ ਦੇ ਵਿੱਚ ਫੋਨ ਚੱਕਦੇ ਹਾਂ ਤੇ ਹੈਲੋ ਬੋਲਦੇ ਹਾਂ, ਇਹ ਹੈਲੋ ਨਹੀਂ ਬੋਲਦੇ, ਇਹ ਮੁਸ਼ ਮੁਸ਼ ਬੋਲਦੇ ਨੇ
ਜੀ। ਹੂੰ ਹਾਂ, ਆਪਣੀ
ਆਪਣੀ ਭਾਸ਼ਾ 'ਚ।
ਆਪਣੀ ਭਾਸ਼ਾ 'ਚ।
ਭਾਸ਼ਾ 'ਚ, ਬਿਲਕੁਲ
ਇਹ ਤੇ ਹੈਲੋ ਤੇ ਕਾਮਨ ਵਰਡ ਹੈਗਾ, ਸਾਰੀ ਦੁਨੀਆ 'ਚ ਚੱਲਦਾ ਇਹ।
ਜੀ ਜੀ। ਸੋ ਬੋਲੀ ਨਾਲ ਪਿਆਰ ਆ ਇਹਨਾਂ ਦਾ ਪੂਰਾ, ਹਨਾ।
ਬੋਲੀ ਨਾਲ ਪਿਆਰ ਹੈ,
ਹਰੇਕ ਕਿਤਾਬ ਇੱਥੋਂ ਵਾਲੀ ਭਾਸ਼ਾ 'ਚ ਹੀ ਆ, ਇੱਥੇ ਕੋਈ ਬਾਹਰਲੀ ਭਾਸ਼ਾ 'ਚ ਹੈ ਨਹੀਂ।
ਪਰ ਨਹੀਂ ਹੈ। ਔਰ ਪੈ
ਤਾਂ ਤਾਂ ਵੀ ਦੇਖ ਲਓ ਕਿੰਨਾ ਰਸ਼ ਹੈਗਾ ਖਰੀਦਣ ਵਾਲਿਆਂ ਦਾ।
ਔਰ ਪੈਸੇ ਕਟਾਣਗੇ ਵੀ ਬੋਲੇ ਉਹਦੇ ਨਾਲ ਕੋਈ ਧੱਕਾ ਮੁੱਕੀ ਨਹੀਂ, ਆਪਣੀ ਪੂਰੀ ਲਾਈਨ 'ਚ ਲੱਗ ਕੇ, ਔਰ ਜਿੰਨੀ ਦੂਰੀ ਹੈਗੀ ਉਨੀ ਦੂਰੀ ਹੀ ਬਣਾ ਕੇ ਰੱਖਣਗੇ।
ਹਾਂਜੀ, ਹਾਂ, ਲਾਈਨ 'ਚ ਲੱਗ ਕੇ ਜੀ, ਬਿਲਕੁਲ ਬਿਲਕੁਲ ਇਸੇ ਤਰ੍ਹਾਂ ਹੀ ਆ।
ਅਬ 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 ਬੈਠਣ ਨੂੰ ਵੀ ਬਣਾਇਆ, ਤੁਸੀਂ ਖਰੀਦਦਾਰੀ ਕਰਦੇ ਹੋ ਤਾਂ ਬੈਠਣ ਨੂੰ ਵੀ ਹੈਗਾ ਇੱਥੇ।
ਹਾਂਜੀ। ਜੀ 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 ਜੀ। ਆਹ ਇਦਾਂ ਦੀ ਡੈਕੋਰੇਸ਼ਨ ਤਾਂ ਪੱਕੀ ਰਹਿੰਦੀ ਹੈ ਨਾ?
ਨਹੀਂ, ਇਹ ਉਹਦੇ ਵਾਸਤੇ ਹੈ, ਕ੍ਰਿਸਮਸ ਕਰਕੇ ਟਰੀ ਲਾਈ ਹੈ, ਕ੍ਰਿਸਮਸ ਤੋਂ ਬਾਅਦ ਹਟਾ ਦੇਣਗੇ ਵੀਰੇ।
ਕ੍ਰਿਸਮਸ ਕਾ ਓਕੇ, ਠੀਕ ਹੈ
ਹਾਂ, ਤੇ ਇਹਦੇ ਇਹਦੇ ਉੱਤੇ ਜਿਹੜੇ ਰੈਸਟੋਰੈਂਟ ਨੇ, ਆਓ ਤੁਹਾਨੂੰ ਰੈਸਟੋਰੈਂਟ ਦਿਖਾਉਂਦੇ ਆ ਵੀਰੇ।
ਜੀ। ਇੱਥੇ ਨਾ ਜਿੰਨੀਆਂ ਵੀ ਇਮਾਰਤਾਂ ਨੇ, ਉਹਨਾਂ ਦੀਆਂ ਜੜ੍ਹਾਂ ਵੀ ਬਹੁਤ ਡੂੰਘੀਆਂ, ਮਤਲਬ ਹੇਠਾਂ ਬੇਸਮੈਂਟਾਂ ਦੇ ਵਿੱਚ ਵੀ ਬਹੁਤ ਕੁਛ ਆ, ਮਤਲਬ ਉਹਨਾਂ ਦੇ ਅੰਦਰ ਸਟੋਰ ਨੇ। ਤੇ ਜੜ੍ਹਾਂ ਤੋਂ ਮਤਲਬ ਇਹ ਆ ਵੀ ਉਹਨਾਂ ਦੇ ਪਿੱਲਰ ਬਹੁਤ ਡੂੰਘਾਈ ਤੱਕ ਆ, ਟੈਕਨੀਕ ਵਰਤੀ ਪਈ ਆ ਤਾਂ ਕਿ ਜਦੋਂ ਇੱਥੇ ਭੁਚਾਲ ਆਉਂਦੇ ਨੇ, ਜਿਵੇਂ ਆਪਾਂ ਨੂੰ ਪਤਾ ਵੀ Japan ਭੁਚਾਲਾਂ ਦੀ ਧਰਤੀ ਵਜੋਂ ਵੀ ਜਾਣਿਆ ਜਾਂਦਾ, ਸੋ ਤਾਂ ਕਰਕੇ ਉਹਨਾਂ ਨੇ ਬਿਲਡਿੰਗਾਂ ਨੂੰ ਉਸ ਤਰ੍ਹਾਂ ਬਣਾਇਆ ਹੋਇਆ ਵੀ ਡੂੰਘੀਆਂ ਉਹਨਾਂ ਦੀਆਂ ਨੀਹਾਂ ਨੇ, ਸਾਰੇ ਪਿੱਲਰ ਵਗੈਰਾ। ਆਹ ਪਾਰਕ ਏਰੀਆ ਜੀ ਇੱਧਰ ਨੂੰ।
ਇਹਨਾਂ ਦਾ ਵਾਤਾਵਰਨ ਇਸ ਕਰਕੇ ਸਾਫ਼ ਹੈ ਵੀਰੇ ਕਿ ਦੇਖ, ਅੱਠਵੇਂ ਫਲੋਰ ਤੇ ਇਹਨਾਂ ਨੇ ਪਾਰਕ ਬਣਾਇਆ, ਉਹਦੇ ਇੱਕ ਹਰਿਆਲੀ, ਇਹ ਓਰੀਜਨਲ ਨੈਚੁਰਲ ਬੂਟੇ ਨੇ ਜਿਹੜੇ ਲੱਗੇ ਹੋਏ ਨੇ।
ਹੂੰ
ਆ ਦੇਖਣਾ, ਇਹ ਕੋਈ ਆਰਟੀਫਿਸ਼ਲ ਨਹੀਂ ਹੈ।
ਜੀ,
ਔਰ ਫਲੋਰ ਕਿੰਨਾ? ਅੱਠਵਾਂ ਫਲੋਰ ਹੈ।
ਕਿਆ ਬਾਤ ਆ,
ਆ ਦੇਖੋ,
ਲੱਗਣ ਹੀ ਨਹੀਂ ਡਿਆ ਵੀ ਅੱਠਵੇਂ ਤੇ ਆ ਗਏ।
ਅੱਗੇ ਆਓ, ਤੁਹਾਨੂੰ ਹੋਰ ਪੂਰੀ ਪਾਰਕ ਦਿਖਾਉਂਦੇ ਆ ਵੀਰੇ। ਉੱਤੇ ਕੈਫੇ, ਉੱਤੇ ਕੈਫੇ, ਉੱਤੇ ਕੈਫੇ ਬਣੇ ਹੋਏ ਨੇ।
ਹਾਂ, ਉੱਥੋਂ ਵੇਖਿਆ ਸੀ ਬਹਿ ਕੇ। ਹਾਂ ਜੀ, ਪੂਰਾ ਮਾਹੌਲ ਆ
ਆ ਦੇਖੋ, ਸਿਰਫ ਅੱਜ ਜਿਹੜਾ ਅੱਜ ਵੀਰਵਾਰ ਹੈਗਾ ਤਾਂ ਕਰਕੇ ਥੋੜ੍ਹਾ ਘੱਟ ਹੈ, ਸੈਟਰਡੇ ਸੰਡੇ ਫਰਾਈਡੇ ਪੂਰਾ ਬਿਜ਼ੀ ਹੁੰਦਾ ਇੱਥੇ।
ਜੀ। ਆ ਇੱਧਰਲੇ ਪਾਸੇ ਫਾਊਂਟੇਨ ਚੱਲਣ ਡਿਆ ਛੋਟਾ ਜਿਹਾ, ਉਹਦੇ ਵਿੱਚ ਹੀ ਪਾਣੀ ਵਾਲਾ
ਇੱਧਰ ਸਾਹਮਣੇ ਬੈਠ ਕੇ ਤੁਸੀਂ ਆਪਣਾ ਖਾਓ ਪੀਓ, ਕੋਈ ਕਿਸੇ ਚੀਜ਼ ਦੀ ਕੋਈ ਪਾਬੰਦੀ ਨਹੀਂ ਹੈ।
ਜੀ। ਹੂੰ ਵੈਸੇ ਵੀ ਤੁਸੀਂ ਚਿੱਲ ਕਰਨ ਲਈ ਇੱਥੇ ਖੁੱਲ੍ਹਾ ਟਾਈਮ ਆ ਸਕਦੇ ਹੋ। ਆ ਜਾਓ, ਇੱਧਰ ਦੀ ਚੱਲਦੇ ਹਾਂ ਫਿਰ।
ਨਹੀਂ ਚੱਲੇ ਆਪਾਂ, ਕ੍ਰੋਸ ਵੱਜਣ ਡਿਆ ਸਾਡਾ।
ਓਕੇ, ਇਸ ਬਿਲਡਿੰਗ ਤੋਂ ਅਗਲੀ ਬਿਲਡਿੰਗ, ਇਹ ਇਹ ਇਕੱਲਾ ਭਾਜੀ ਰਾਹ ਹੀ ਆ ਨਾ ਇੰਨਾ ਕੁ ਨਾ
ਇਹ ਰਾਹ ਰਾਹ ਬੜਾ, ਦੋਵੇਂ ਬਿਲਡਿੰਗਾਂ ਨਾਲ ਆਪਸ ਚ ਜੁੜਿਆ, ਥੱਲੇ ਸੜਕ ਚੱਲ ਰਹੀ ਹੈ ਵੀਰੇ।
ਥੱਲੇ। ਕਿਆ ਬਾਤ ਆ ਸੜਕ ਦਾ
ਔਰ ਸਭ ਤੋਂ ਪਹਿਲਾਂ ਵੀ ਇਨ ਮਾਲ ਦੇ ਵਿੱਚ ਜਿੰਨੇ ਲੋਕ ਆਉਂਦੇ ਨੇ ਭਾਜੀ, ਉਹਨਾਂ ਦੀ ਕਾਰ ਪਾਰਕਿੰਗ ਦੀ ਸਭ ਤੋਂ ਵਧੀਆ ਸੁਵਿਧਾ।
ਜੀ।
ਵੇਖੋ ਕਾਰ ਪਾਰਕਿੰਗ, ਅੱਠਵੇਂ ਫਲੋਰ ਤੱਕ ਹੀ ਕਾਰ ਪਾਰਕਿੰਗ ਹੈ, ਕਿਤੇ ਟ੍ਰੈਫਿਕ ਜਾਮ ਨਹੀਂ ਹੋਏਗਾ,
ਅੱਛਾ, ਹੂੰ ਇਹਦੇ 'ਚ ਡਾਇਰੈਕਟ ਗੱਡੀ ਆ ਜਾਂਦੀ ਹੈ।
ਗੱਲ ਆਏਗੀ। ਔਰ ਜਿਹੜੇ ਇਸ ਦੇ ਮੈਂਬਰ ਨੇ ਮਾਲ ਦੇ, ਉਹਨਾਂ ਵਾਸਤੇ ਪਾਰਕਿੰਗ ਫ੍ਰੀ ਹੈਗੀ ਹੈ, ਜਿਹੜੇ ਮੈਂਬਰ ਨੇ ਇਹਨਾਂ ਦੇ।
ਠੀਕ ਹੈ, ਸਹੀ ਹੈ। ਓਕੇ, ਇਹਨਾਂ ਦੀ ਮੈਂਬਰਸ਼ਿਪ ਹੁੰਦੀ ਹੋਣੀ ਹੈ ਨਾ?
ਮੈਂਬਰਸ਼ਿਪ, Takashimaya ਦੀ ਮੈਂਬਰਸ਼ਿਪ ਹੈ, ਉਹਨਾਂ ਦੀ ਵਾਸਤੇ ਫ੍ਰੀ ਨੇ ਪਾਰਕਿੰਗ।
ਠੀਕ ਆ। ਆ ਮੈਨੂੰ ਲੱਗਣ ਡਿਆ ਵੀ ਇਹਨਾਂ ਨਰਸਰੀ ਵੀ ਬਣਾਈ ਹੈ ਵੀ ਤੁਸੀਂ ਖਰੀਦ ਵੀ ਸਕਦੇ ਹੋ।
ਇਹ ਇੱਥੇ ਹਰ ਤਰ੍ਹਾਂ ਦਾ ਫੁੱਲ, ਹਰ ਤਰ੍ਹਾਂ ਦਾ ਬੂਟਾ ਇਹਦੇ ਅੰਦਰ ਹੈਗਾ। ਤੁਹਾਨੂੰ ਦਿਖਾ, ਦੇਖੋ ਲੱਗਾ ਹੋਇਆ ਇਹਦੇ ਅੰਦਰ।
ਹਾਂ ਹੂੰ ਇਹਦੇ ਕਿਉਂਕਿ ਕਈ ਕਈ ਬੂਟੇ ਨਾਲ ਉਹਨਾਂ ਦੇ ਆਦੇ ਮੁੱਲ ਲਾਏ ਪਏ ਆ ਵੀ ਤੁਸੀਂ ਖਰੀਦ ਕੇ ਲਿਜਾ ਸਕਦੇ ਹੋ।
ਤੁਹਾਨੂੰ ਤੁਹਾਨੂੰ ਮੈਂ ਕੁਝ ਚੀਜ਼ਾਂ ਦੱਸਣਾ ਚਾਹਾਂਗਾ। ਇਹ 'ਚ ਕੋਈ ਬੂਟਿਆਂ ਦੇ ਨਾਂ ਨੇ, ਜਿਵੇਂ ਆ ਮੇਰੇ ਹਿਸਾਬ ਨਾਲ ਸੰਤਰਿਆਂ ਦਾ ਬੂਟਾ ਜਿਹਾ ਵਾਲਾ ਛੋਟਾ ਜਿਹਾ।
ਇਹ ਉਹ ਨਰੰਗੀ ਸ਼ਾਇਦ ਕਹਿੰਦੇ, ਛੋਟੇ ਛੋਟੇ ਜਿਹੇ ਹੁੰਦੇ ਆਪਣੇ ਆਪਣੇ ਘਰੇ ਵੀ ਹੈਗਾ ਇਹਦਾ ਬੂਟਾ।
ਹਾਂ ਜੀ, ਹਾਂਜੀ, ਆਹ ਦੇਖੋ ਵੀਰੇ,
ਹੂੰ
ਅੱਜ ਨੂੰ ਅਸੀਂ ਵਿੱਦਿਆ ਪੜ੍ਹਾਈ ਪੰਜਾਬ 'ਚ ਕਹਿੰਦੇ ਹੁੰਦੇ, ਕੀ ਕਹਿੰਦੇ <laughs> ਵਿੱਦਿਆ ਪੜ੍ਹਾਈ ਹੈ,
ਆਹੋ, ਉਦਾਂ ਕਦਾ ਹੀ ਆ, ਥੋੜਾ ਜਿਹਾ ਡਿਫਰੈਂਸ ਹੈ ਉਹਦੇ ਨਾਲੋਂ।
ਡਿਫਰੈਂਟ ਹੈਗਾ।
ਇਹ ਥੋੜੇ ਜਿਹੇ ਨਰਮ ਨੇ, ਉਹ ਥੋੜੇ ਕੁ ਹਾਰਡ ਹੁੰਦੇ ਆ।
ਹੂੰ ਆ ਵੇਖੋ, ਆ ਨਹੀਂ ਤਾਂ ਪੁਦੀਨਾ ਚ ਆ ਵੀਰੇ, ਆ ਆ ਪੁਦੀਨਾ ਪੁਦੀਨਾ ਥੋੜਾ ਸੁੱਕ ਗਿਆ ਗਿਆ ਪੁਦੀਨਾ ਵੀਰੇ।
ਮੈਂ ਕਹਦਾ ਇਹ ਹੂੰ ਜੀ,
ਆ ਧਨੀਆ ਵੀ ਹੈਗਾ ਜਾਂ ਧਨੀਆ ਚ ਆ ਜੇ ਧਨੀਆ ਦੀ ਇਹ ਘਰ ਲੈ ਜਾਓ ਆਪਣੇ ਹੈ, ਸਾਰੀ ਵੈਰਾਈਟੀ ਹੈ।
ਸਾਰੀ ਵੈਰਾਈਟੀ ਆ। ਆਹ ਸਟ੍ਰਾਬੇਰੀ ਦੇ ਆ, ਇਦਾਂ ਦੇ ਪੱਤੇ ਉਹਦੇ ਹੁੰਦੇ ਆ।
ਹਾਂ ਨਹੀਂ, ਇਹ ਪੁਦੀਨਾ ਲੱਗਦਾ ਮੈਨੂੰ ਵੀਰੇ ਵੀ।
ਅੱਛਾ,
ਹੂੰ ਆ ਵੀ ਉਹ ਉਸੇ ਟਾਈਪ ਦੇ ਹੀ ਨੇ,
ਇਹਦਾ ਵੀ ਟੈਕਸਚਰ ਧਨੀਏ ਵਰਗਾ ਹੀ ਹੈ।
ਧਨੀਆ ਵਰਗਾ ਹੀ ਹੈ।
ਉਹ ਥੱਲੇ ਪਈ ਵਾਈਲਡ ਸਟ੍ਰਾਬੇਰੀ।
ਅੱਛਾ, ਸਟ੍ਰਾਬੇਰੀ ਆ ਪਈ ਹੈ,
ਸਟ੍ਰਾਬੇਰੀ ਆ ਪਈ ਹੈ,
ਠੀਕ ਹੈ
ਬਾਕੀ ਲਿਖਿਆ ਸਾਰਾ ਜਾਪਾਨੀ ਚ ਹੈ, ਉਸ ਕਰਕੇ ਥੋੜੀ ਜਿਹੀ ਪੜ੍ਹਨ ਚ ਦਿੱਕਤ ਆ।
ਜੀ।
ਕਿੰਨੇ ਸੋਹਣੇ ਫੁੱਲ ਆ ਨਾ,
ਬਹੁਤ ਸੋਹਣੇ,
ਨਿੰਬੂ ਨਿੰਬੂ ਦਾ ਬੂਟਾ ਉਹ ਬਣਾਓ ਵੀਰੇ, ਉਹ ਨਿੰਬੂ ਦਾ ਬੂਟਾ ਇਹ ਘਰ ਲੈ ਕੇ ਜਾਓ ਤੁਸੀਂ ਸਾਰੇ ਹਲਕਾ, ਉਹ ਨਿੰਬੂ ਦਾ ਬੂਟਾ।
ਕਈ ਤਰ੍ਹਾਂ ਦੇ ਆ।
ਕਿਆ ਬਾਤਾਂ ਬਈ,
ਓਲੀ ਆਇਲ ਭਾਵੇਂ ਓਲੀ ਆਇਲ ਕੀ ਤੇਲ ਹੁੰਦਾ ਨਾ?
ਛੋਟੇ ਛੋਟੇ ਬੂਟਿਆਂ ਨੂੰ। ਹਾਂ, ਓਲੀਵ ਆਇਲ ਜਿਹੜਾ ਅੱਜ ਕੱਲ੍ਹ ਵਾਹਵਾ ਚੱਲ ਰਿਹਾ, ਉਹਦਾ ਬੂਟਾ ਇਹ।
ਹਾਂਜੀ ਹਾਂਜੀ,
ਜੈਤੂਨ ਕਹਿੰਦੇ ਆ ਸ਼ਾਇਦ ਇਹਨੂੰ ਪੰਜਾਬੀ 'ਚ,
ਹਾਂਜੀ,
ਜੈਤੂਨ ਕਹਿੰਦੇ ਨੇ।
ਜੈਤੂਨ।
ਤੇ ਆਓ ਤੁਹਾਨੂੰ ਹੁਣ ਅੱਠਵੇਂ ਫਲੋਰ ਤੇ ਪੂ
ਇਸ ਪਾਸਿਓਂ ਵੇਖੋ, ਲੱਗਦਾ ਕਿ ਆਪਾਂ ਅੱਠਵੇਂ ਫਲੋਰ ਤੇ ਆ।
ਅੰਦਰ ਅੰਦਰ ਚੱਲੋ, ਪਾਰਕ ਦੇਖਦੇ ਹਾਂ।
ਅੱਜ ਇੱਥੋਂ ਲੱਗਦਾ ਵੀ ਆਪਾਂ ਜ਼ਮੀਨ ਤੇ ਹੀ ਤੁਰੇ ਫਿਰਦੇ ਆ, ਪਰ ਇਹ ਅੱਠਵਾਂ ਫਲੋਰ ਆ। ਇੱਧਰ ਨੂੰ ਆ ਜਾਓ। ਕਮਾਲ ਦੀ ਗੱਲਬਾਤ ਆ ਬਈ।
ਆਹ ਅੱਠਵਾਂ ਫਲੋਰ ਆ, ਵੇਖੋ ਆਹ ਸਾਰੇ ਰੁੱਖ ਓਰੀਜਨਲ ਨੇ, ਕੋਈ ਡੁਪਲੀਕੇਟ ਨਹੀਂ ਹੈ।
ਜੀ ਜੀ ਜੀ, ਆ ਦੇਖੋ ਉੱਤੇ ਲਾਨ ਵੀ ਆ, ਸਾਰਾ ਘਾਹ ਲਾਇਆ ਹੋਇਆ।
ਆ ਦੇਖੋ, ਹਾਂ ਉਹ ਘਾਹ ਹੈ, ਘਾਹ ਲਾਇਆ ਪੂਰਾ ਵੀਰ ਜੀ। ਆ ਰੁੱਖ ਦੇਖੋ ਅੱਠਵੇਂ ਫਲੋਰ ਦੇ ਉੱਤੇ ਵੀਰੇ, ਕੋਈ ਯਕੀਨ ਨਹੀਂ ਮੰਨਦਾ।
ਸਹੀ ਗੱਲ ਆ। ਛੋਟੇ ਛੋਟੇ ਬੂਟਿਆਂ ਵਾਲੀ ਕਿਤੇ ਗੱਲ ਸੀ, ਪਰ ਆਹ ਵੱਡਾ ਹੈਰਾਨੀ ਵਾਲਾ ਕੰਮ ਆ ਵੀ ਐਡੇ ਐਡੇ ਬੂਟੇ ਲਾਏ ਇਹਨਾਂ ਨੇ। ਪਿੱਛੇ ਤੇ ਚਲੋ ਛੋਟੇ ਹੀ ਸੀਗੇ।
ਉਹ ਫੁੱਲ ਵੀ ਲੱਗੇ, ਕਿੰਨੇ ਸੋਹਣੇ ਲੱਗ ਰਹੇ।
ਹਾਂ, ਵਧੀਆ।
ਤੇ ਉੱਤੇ ਇੱਕ ਛੋਟਾ ਜਿਹਾ ਜਾਪਾਨੀ ਮੰਦਿਰ ਵੀ ਹੈਗਾ, ਮੱਥਾ ਟੇਕਣਾ ਸਾਹਮਣੇ ਉਹ ਇੱਕ ਮੰਦਿਰ ਹੈਗਾ ਜੀ।
ਅੱਛਾ ਜੀ, ਇੱਧਰ ਦੀ ਲੰਘ ਚੱਲਦੇ ਆ।
ਹਾਂਜੀ, ਇੱਧਰ
ਇਹ ਸਾਰਾ Takashimaya ਦਾ ਹੀ ਹੈ ਜਿੰਨਾ ਵੀ, ਉਹ ਵੀ ਦੋਵੇਂ ਹੀ ਬਿਲਡਿੰਗਾਂ।
ਇਹ ਤਾਕਾਸ਼ੀ ਦੋ ਦੋਵੇਂ ਬਿਲਡਿੰਗਾਂ ਇਕੱਠੀਆਂ। ਇਹ ਸ਼ਾਪਿੰਗ ਮਾਲ ਹੈ, ਉਹ ਪਰਲੇ ਬੰਨੇ ਖਾਣ ਪੀਣ ਦਾ ਜ਼ਿਆਦਾ ਸਮਾਨ ਸੀਗਾ।
ਠੀਕ ਹੈ ਜੀ।
ਇਹਦੇ ਅੰਦਰ ਦੁਨੀਆ ਦਾ ਹਰ ਬ੍ਰਾਂਡ ਹੈਗਾ ਜੀ। ਅੱਠਵੇਂ ਫਲੋਰ ਤੱਕ ਬੂਟੇ ਨੇ, ਥੱਲੇ ਦੁਨੀਆ ਦਾ ਹਰ ਬ੍ਰਾਂਡ ਹੈਗਾ ਵਾ।
ਜੀ, ਆਹ ਮੰਦਰ ਆ।
ਆਹ ਮੰਦਿਰ ਹੈ ਛੋਟਾ ਜਿਹਾ।
ਠੀਕ ਹੈ ਜੀ।
ਗੇਟ ਜ਼ਰੂਰ ਲੱਗੇ ਨਾ, ਤੋਰੀ ਗੇਟ ਵਰਗਾ ਲੱਗ ਰਿਹਾ।
ਹੂੰ, ਬਿਲਕੁਲ ਐਵੇਂ ਦੇ ਗੇਟ ਹੁੰਦੇ ਹੀ ਆ ਇਹਨਾਂ ਦੇ ਮੰਦਰਾਂ ਦੀ ਐਂਟਰੈਂਸ ਲਈ।
ਆ ਵੀ ਬਹਿਣ ਨੂੰ, ਚਿੱਲ ਕਰਨ ਨੂੰ।
ਹਾਂਜੀ ਹਾਂਜੀ, ਕੋਈ ਕੋਈ ਮਨਾਹੀ ਨਹੀਂ, ਇੱਥੇ ਬੈਠ ਕੇ ਤੁਸੀਂ ਆਪਣਾ ਡਰਿੰਕ ਵਗੈਰਾ ਸਭ ਕਰ ਸਕਦੇ ਹੋ, ਕੋਈ ਦਿੱਕਤ ਨਹੀਂ, ਪਰ ਗੰਦ ਨਹੀਂ ਪਾਣਾ, ਸਫਾਈ ਦੇਖੋ।
ਸਹੀ, ਹਾਂ ਬਿਲਕੁਲ। ਭਾਜੀ, ਆ ਵੀ Takashimaya ਲਿਖਿਆ ਉੱਪਰ, ਜਾਪਾਨੀ ਚ Takashimaya, ਠੀਕ ਹੈ, ਵਧੀਆ ਨਾ।
ਆਹ ਤਾਂ ਜਾਪਾਨੀ 'ਚ ਲਿਖਿਆ।
ਇੱਧਰ ਅੰਦਰ ਵੀ ਹੈਗੇ ਕਾਫੀ ਬੂਟੇ।
ਨਰਸਰੀ ਵਾਲਾ ਕੰਮ ਹੀ ਰੱਖਿਆ ਇਹਨਾਂ ਨੇ, ਖਾਦ ਵੀ ਪਈ ਉਹਨਾਂ ਦੀ।
ਹਾਂਜੀ
ਇਹ ਨਰਸਰੀ ਦਾ ਡਿਪਾਰਟਮੈਂਟ ਹੀ ਆ, ਤਾਂ ਹੀ ਉਹਨਾਂ ਨੇ ਇਹ ਬੋਟੈਨੀਕਲ ਗਾਰਡਨ ਟਾਈਪ ਮਾਹੌਲ ਆ ਇੱਥੇ।
ਹਾਂਜੀ, ਪਰ ਕਿੰਨਾ ਸੋਹਣਾ ਆ, ਕਿਆ ਕਮਾਲ ਕੀਤੀ ਉਹਨਾਂ ਨੇ ਅੱਠਵੇਂ ਫਲੋਰ ਤੇ।
ਬਿਲਕੁਲ। ਹਾਂਜੀ, ਹੁਣ ਉਹ ਵਾਲਾ ਉਧਰ ਖਾਣ ਪੀਣ ਵਾਲਾ ਜ਼ਿਆਦਾ ਸੀ, ਇੱਧਰਲੇ ਪਾਸੇ ਹੁਣ ਬ੍ਰਾਂਡ ਨੇ ਆਹ ਵਾਲੇ ਬੰਨੇ ਥੱਲੇ ਹੇਠਾਂ। ਆ ਬੂਟਿਆਂ ਲਈ ਤਕੜਾ ਏਰੀਆ ਵੈਸੇ, ਜਿਹੜਾ ਵੇਚਣ ਵਾਲਾ ਵੀ ਇਹਨਾਂ ਦਾ ਲਾਇਆ ਡਿਸਪਲੇਜ਼ ਲਈ, ਕਿਉਂਕਿ ਅੱਗੇ ਆਪਾਂ ਉਹ ਉੱਥੋਂ ਚੜ ਗਏ ਸੀ ਤਾਂ ਨੂੰ, ਆਹ ਵਾਲਾ ਵੇਖ ਨਹੀਂ ਸਕੇ।
ਹਾਂਜੀ, ਇਹ ਗਮਲੇ ਆ ਸਾਰੇ।
ਗਮਲੇ ਵੀ ਲਾਏ ਆ, ਕਿਉਂਕਿ ਇਨਡੋਰ ਪਲਾਂਟ ਨੇ ਇਹ ਤਕਰੀਬਨ ਫਿਰ ਸਾਰੇ ਲੋਕ ਘਰਾਂ 'ਚ ਰੱਖਦੇ ਹੀ ਨੇ।
ਆਹ ਫੁੱਲ ਕਿੰਨੇ ਸੋਹਣੇ ਆ ਹੇਠਾਂ ਜਿਹੜੇ
ਹੂੰ ਸੋਹਣੇ ਆ, ਆਪਣੇ ਵੀ ਮਿਲ ਜਾਂਦੇ ਐਵੇਂ ਦੇ।
ਦੋ ਰੰਗ ਦੇ ਆ ਨਾ, ਕਿੰਨੇ ਸੋਹਣੇ ਆ। ਹਾਂਜੀ, ਨਹੀਂ ਮੈਂ ਕਿਹਾ ਕੁਦਰਤ ਕਿੰਨੇ ਸੋਹਣੇ ਰੰਗ ਬਣਾਉਂਦੀ ਹੈ ਨਾ।
ਬਿਲਕੁਲ, ਉਹ ਐਡਸ ਵੇਖੀਆਂ ਸੀਗੀਆਂ, ਐਤਕੀ ਆਰਡਰ ਕਰਕੇ ਮੰਗਾਵਾਂਗੇ ਇਦਾਂ ਦੇ ਰੰਗ।
ਹਾਂਜੀ, ਇੱਧਰ ਵੀ ਆਇਓ, ਇਹ ਵੀ ਦੇਖ ਲੈਂਦੇ ਆ।
ਹੂੰ
ਆਹ ਦੇਖੋ, ਹੁਣ ਅਗਲੇ ਸੀਜ਼ਨ 'ਚ ਨਾ ਉਦੋਂ ਹੀ ਆਵੇ ਜਦੋਂ ਇਹ ਫੁੱਲ ਅਸਲ 'ਚ ਖਿੜੇ ਹੋਣ ਪਾਰਕਾਂ 'ਚ।
ਸਹੀ ਹੈ। ਵੈਸੇ ਉਹ ਇਹੀ ਰੰਗ ਹੁੰਦਾ ਉਹਨਾਂ ਦਾ ਚੈਰੀ ਬਲੌਸਮ ਵਾਲਾ ਜਿਹੜਾ ਸੀਜ਼ਨ ਆ।
ਹਾਂਜੀ, ਉਹ ਵੀ ਉਹ ਕਿੰਨਾ ਸੋਹਣਾ ਆ,
ਹੂੰ
ਲਵੈਂਡਰ, ਵਾਇਲਟ ਤੇ ਪੀਲਾ ਜਿਹਾ, ਯੈਲੋ।
ਬਿਲਕੁਲ, ਰੱਬ ਦੀ ਕਲਾਕਾਰੀ ਕਮਾਲ ਆ।